ਰਵਿੰਦਰ, ਪਿਛਲੇ ਕਈ ਘੰਟਿਆਂ ਤੋਂ ਅੱਗ ਲੱਗੀ ਹੋਈ ਹੈ, ਖਾਸ ਤੌਰ ਦੇ ਉੱਤੇ ਫਿਲਹਾਲ ਮੌਕੇ ਦੀ ਹੁਣ ਮੌਜੂਦਾ ਸਥਿਤੀ ਕੀ ਹੈ? ਅੱਗ ਦੇ ਉੱਤੇ ਕਾਬੂ ਪਾ ਲਿਆ, ਇਹ ਪਤਾ ਲੱਗ ਸਕਿਆ ਕਿ ਆਖਿਰ ਇਸ ਫੈਕਟਰੀ ਦੇ ਵਿੱਚ ਕਿੰਨੇ ਲੋਕ ਅੰਦਰ ਮੌਜੂਦ ਸਨ?
ਬਿਲਕੁਲ, ਦੇਖੋ, ਬੱਦੀ ਪਰਫਿਊਮ ਫੈਕਟਰੀ ਅਗਨੀਕਾਂਡ ਦੇ ਵਿੱਚ ਹੁਣ ਤੱਕ ਨੌਂ ਲੋਕਾਂ ਦੀ ਹਾਲੇ ਤੱਕ ਵੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਤਸਵੀਰਾਂ ਦੇਖੋਗੇ ਤਾਂ ਤਸਵੀਰਾਂ ਤੋਂ ਸਹਿਜੇ ਅੰਦਾਜ਼ਾ ਲਗਾ ਲਓਗੇ ਕਿ ਇਸ ਸਮੇਂ ਦਾ ਸੂਰਤ ਹਾਲ ਕੀ ਹੈਗਾ। ਇਸ ਸਮੇਂ ਜਿਹੜੀ ਇਹ ਪੂਰੀ ਜਿਹੜੀ ਫੈਕਟਰੀ ਹੈਗੀ ਹੈ, ਪਰਫਿਊਮ ਫੈਕਟਰੀ, ਇਹ ਜਲ ਕੇ ਰਾਖ ਤਰੀਕੇ ਨਾਲ ਹੋ ਗਈ, ਰਾਖ ਬਣ ਗਈ ਹੈ।
ਜੀ
ਇਸ ਤਰੀਕੇ ਦੇ ਹਾਲਾਤ ਨੇ। ਡੀਜੀਪੀ ਜਿਹੜੇ ਹੈਗੇ ਆ ਹਿਮਾਚਲ ਪ੍ਰਦੇਸ਼ ਦੇ, ਉਹ ਪਹੁੰਚੇ ਹੋਏ ਨੇ, ਸੰਜੇ ਕੁੰਡੂ, ਅਤੇ ਇੱਥੇ ਜਿਹੜਾ ਮੌਕੇ ਦਾ ਜਾਇਜ਼ਾ ਲੈ ਰਹੇ ਨੇ। ਤਾਂ ਲਗਾਤਾਰ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਸਮੇਂ ਦੇ ਸੂਰਤ ਹਾਲ ਕੀ ਹੈਗੀ ਆ। ਤਾਂ ਹਿਮਾਚਲ ਪ੍ਰਦੇਸ਼ ਦੇ ਡੀਜੀਪੀ ਪਹੁੰਚੇ ਹੋਏ ਨੇ। ਇਸ ਤੋਂ ਪਹਿਲਾਂ ਸਵਾਸਥ ਮੰਤਰੀ ਹਰਿਆਣਾ ਉਹ ਪਹੁੰਚੇ ਸੀਗੇ, ਮੌਜੂਦਾ ਜਿਹੜੇ ਇੱਥੋਂ ਦੇ ਐਮਐਲਏ ਆ ਉਹ ਪਹੁੰਚੇ ਸੀਗੇ। ਤਾਂ ਲਗਾਤਾਰ ਜਾਇਜ਼ਾ ਜ਼ਰੂਰ ਲਿਆ ਜਾ ਰਿਹਾ। ਤਾਂ ਅਗਰ ਐਲਾਨ ਦੀ ਗੱਲ ਕਰੀਏ ਤਾਂ ਜਿਹੜੇ ਲੋਕ ਜ਼ਖਮੀ ਹੋਏ ਨੇ, ਕ੍ਰਿਟੀਕਲ ਨੇ, ਉਹਨਾਂ ਦਾ ਇਲਾਜ ਕਰਨ ਦਾ ਐਲਾਨ ਕੀਤਾ ਗਿਆ ਕਿ ਇਲਾਜ ਸਰਕਾਰ ਕਰਾਏਗੀ।
ਜੀ
ਲੇਕਿਨ ਅਗਰ ਗੱਲ ਕਰੀਏ ਤਾਂ ਮੁਆਵਜ਼ਾ ਮੁਆਵਜ਼ਾ ਹਾਲੇ ਤੱਕ ਕੋਈ ਐਲਾਨਿਆ ਨਹੀਂ ਗਿਆ। ਦੂਸਰੀ ਗੱਲ ਕਿ ਇਹ ਜਿਹੜੀ ਫੈਕਟਰੀ ਹੈਗੀ ਹੈ, ਇਸ ਫੈਕਟਰੀ ਦੇ ਵਿੱਚ ਅੱਗ ਲੱਗੀ ਕਿਵੇਂ, ਤੁਹਾਨੂੰ ਦੱਸ ਦਿੰਦੇ, ਕਿਉਂਕਿ ਇਹ ਪਰਫਿਊਮ ਫੈਕਟਰੀ ਹੈ, ਕਾਸਮੈਟਿਕ ਫੈਕਟਰੀ ਹੈ, ਤਾਂ ਇਸ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕੈਮੀਕਲ ਹੁੰਦੇ ਨੇ।
ਜੀ
ਕੈਮੀਕਲ ਉਹ ਜਿਹੜੇ ਕਿ ਬੜੇ ਜਲਨਸ਼ੀਲ ਹੁੰਦੇ, ਜਿਨ੍ਹਾਂ ਨੂੰ ਕਿ ਅੱਗ ਬਹੁਤ ਜਲਦੀ ਲੱਗਦੀ ਹੈ। ਤੁਲਸੀ ਜੀ ਆ ਜਾਓ ਅੱਗੇ, ਡੀਜੀਪੀ ਜਿਹੜੇ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਹਿਮਾਚਲ ਪੁਲਿਸ ਇੱਥੇ ਦੋ ਵਜੇ ਦੀ ਲਗਾਤਾਰ ਆਈ ਹੋਈ ਆ, ਲਗਾਤਾਰ ਮੌਕੇ ਦਾ ਜਾਇਜ਼ਾ ਜਿਹੜਾ ਲਿਆ ਜਾ ਰਿਹਾ। ਅਸੀਂ ਅੱਗ ਲੱਗਣ ਦੇ ਕਾਰਨਾਂ ਦਾ ਜ਼ਿਕਰ ਕਰ ਰਹੇ ਸੀ, ਕਿਉਂਕਿ ਕੈਮੀਕਲ ਹੁੰਦੇ ਨੇ, ਅਲਕੋਹਲ ਹੁੰਦੀ ਆ, ਕਿਉਂਕਿ ਪਰਫਿਊਮ ਦੇ ਵਿੱਚ ਕਈਆਂ 'ਚ ਅਲਕੋਹਲ ਪੈਂਦੀ ਆ, ਤਾਂ ਉਹਦੇ ਨਾਲ ਅੱਗ ਲੱਗਣ ਦੇ ਜਿਹੜੇ ਚਾਂਸਸ ਜ਼ਿਆਦਾ ਹੁੰਦੇ ਨੇ। ਲੇਕਿਨ ਕੀ ਇਹ ਫੈਕਟਰੀ ਇੰਨੀ ਸਕਸ਼ਮ ਸੀਗੀ ਕਿ ਫਾਇਰ ਸੇਫਟੀ ਇਕਵਿਪਮੈਂਟ ਇਹਦੇ 'ਚ ਲੱਗੇ ਹੋਏ ਸੀ? ਇਹ ਸਭ ਤੋਂ ਵੱਡਾ ਸਵਾਲ ਬਣਿਆ ਹੋਇਆ, ਕਿਉਂਕਿ ਇਹ ਪੁਰਾਣੀ ਬਿਲਡਿੰਗ ਸੀਗੀ, ਬਹੁਤ ਪੁਰਾਣੀ ਬਿਲਡਿੰਗ ਹੋਣ ਦੇ ਕਰਕੇ ਜਿਹੜੇ ਅੱਜ ਕੱਲ੍ਹ ਦੇ ਮੌਜੂਦਾ ਸੇਫਟੀ ਇਕਵਿਪਮੈਂਟ ਆ ਉਹ ਇਹਦੇ 'ਚ ਨਹੀਂ ਲੱਗੇ ਹੋਏ ਸੀ। ਲੇਕਿਨ ਅੱਗ ਲੱਗਣ ਦੇ ਅਸਲ ਕਾਰਨ ਜਦੋਂ ਇਹ ਪੂਰੀ ਜਿਹੜੀ ਜਾਂਚ ਹੈਗੀ ਹੈ ਇਹਦੀ ਹੋਏਗੀ ਉਦੋਂ ਸਮਝ ਆਏਗਾ। ਲੇਕਿਨ ਹਾਫਲਾ ਅੰਦਾਜ਼ਾ ਇਹ ਲਗਾਇਆ ਜਾ ਰਿਹਾ ਕਿ ਕੈਮੀਕਲ ਤੇ ਕਰਕੇ ਅੱਗ ਲੱਗੀ ਹੋਈ ਆ। ਨਾਲ ਨਾਲ ਜ਼ਿੰਮੇਦਾਰ ਕੌਣ ਹੈ ਇਹ ਵੀ ਤੈਅ ਕੀਤਾ ਜਾਏਗਾ। ਐਫ ਆਈ ਆਰ ਜਿਹੜੀ ਹੈਗੀ ਆ ਉਹ ਦਰਜ ਕਰ ਲਿੱਤੀ ਗਈ ਹੈ, ਕਿਉਂਕਿ ਇਸ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਦੇਰੀ ਨਹੀਂ ਕਰਦੀ ਪੁਲਿਸ, ਕਿਉਂਕਿ ਬੇਹੱਦ ਜ਼ਿਆਦਾ ਸੰਜੀਦਾ ਮਾਮਲੇ ਆ।
ਜੀ
ਪੰਜਾਹ ਲੋਕ ਇਹਦੇ ਵਿੱਚ ਫਸੇ ਹੋਏ ਸੀ, ਜਿਨ੍ਹਾਂ ਚੋਂ ਨੌਂ ਲੋਕ ਹਲੇ ਵੀ ਫਸੇ ਹੋਏ ਨੇ। ਇੱਕ ਦੀ ਡੈਥ ਦਾ ਐਲਾਨ ਸਿਹਤ ਮੰਤਰੀ ਹਿਮਾਚਲ ਪ੍ਰਦੇਸ਼ ਵੱਲੋਂ ਕਰ ਦਿੱਤਾ ਗਿਆ। ਉਹਨਾਂ ਨੇ ਦੱਸ ਦਿੱਤਾ ਕਿ ਪੀਜੀਆਈ ਨੂੰ ਲਿਜਾਂਦੇ ਸਮੇਂ ਇੱਕ ਵਿਅਕਤੀ ਦੀ ਡੈਥ ਹੋ ਚੁੱਕੀ ਹੈ, ਤਾਂ ਇਹ ਗੱਲਬਾਤ ਕਨਫਰਮ ਹੋ ਚੁੱਕੀ ਹੈ। ਲੇਕਿਨ ਬਾਕੀ ਨੌਂ ਹਲੇ ਤੱਕ ਕਿਸੇ ਵੀ ਤਰੀਕੇ ਦੀ ਉਹਨਾਂ ਦੀ ਡੈਥ ਦਾ ਐਲਾਨ ਨਹੀਂ ਕੀਤਾ ਗਿਆ, ਹਾਲੇ ਤੱਕ ਬਚਾਅ ਕਾਰਜ ਹੀ ਦੱਸਿਆ ਜਾ ਰਿਹਾ। ਤਾਂ ਇਹ ਤਸਵੀਰਾਂ ਨੇ। ਤਾਂ ਉੱਥੇ ਫਾਇਰ ਜਿਹੜੀ ਬ੍ਰਿਗੇਡ ਦੀਆਂ ਗੱਡੀਆਂ ਸਤਾਰਾਂ ਕਰੀਬ ਕਰੀਬ ਗੱਡੀਆਂ ਇੱਥੇ ਮੰਗਾਈਆਂ ਗਈਆਂ, ਜਿਹੜੇ ਵਾਰ-ਵਾਰ ਇੱਥੇ ਪਾਣੀ ਦੀਆਂ ਬੁਛਾਰਾਂ ਕਰ ਰਹੀਆਂ ਤੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੀਆਂ। ਤਾਂ ਇਹ ਸੂਰਤ ਹਾਲ ਹੈ। ਹੁਣ ਮੇਰੇ ਖੱਬੇ ਹੱਥ ਮੈਂ ਕੈਮਰਾਮੈਨ ਤੁਲਸੀ ਨੂੰ ਕਹੂੰਗਾ ਕਿ ਦਿਖਾ ਦਿਓ, ਜਿਹੜੇ ਡੀਜੀਪੀ ਹੈਗੇ ਨੇ ਉਹ ਜਿਹੜੀ ਐਨਡੀਪੀ ਜਿਹੜੀ ਹੈਗੀ ਪੁਲਿਸ ਹੈਗੀ ਆ baddi ਦੀ ਜਾਂ ਹਿਮਾਚਲ ਪੁਲਿਸ ਆ, ਉਹਨਾਂ ਤੋਂ ਪੂਰੇ ਮਾਮਲੇ ਦੀ ਜਾਣਕਾਰੀ ਲੈ ਰਹੇ ਆ। ਹਾਲਾਂਕਿ ਬਚਾਅ ਕਾਰਜ ਲਗਾਤਾਰ ਚੱਲ ਹੀ ਰਹੇ ਨੇ ਹਾਲੇ ਤੱਕ, ਕਿਉਂਕਿ ਕੱਲ ਅੰਦਰ ਜਾਣਗੀਆਂ ਐਨਡੀਆਰਐਫ ਦੀਆਂ ਟੀਮਾਂ, ਅੰਦਰ ਜਾ ਕੇ ਦੇਖਿਆ ਜਾਏਗਾ ਕਿ ਅੰਦਰ ਕੀ ਹਾਲਾਤ ਨੇ, ਕੀ ਮੰਜ਼ਰ ਹੈ, ਕਿਉਂਕਿ ਇਹ ਜ਼ਰੂਰ ਅੰਦਾਜ਼ਾ ਲਗਾਇਆ ਜਾ ਸਕਦਾ ਇੱਥੋਂ ਕਿ ਇਹ ਅੰਦਰ ਹੁਣ ਕੁਝ ਬਚਿਆ ਨਹੀਂ ਹੋਏਗਾ। ਜਿਸ ਲੈਵਲ ਦੀ ਅੱਗ ਇੱਥੇ ਲੱਗੀ ਹੋਈ ਹੈ, ਜਿਸ ਲੈਵਲ ਨਾਲ ਇਹ ਪੂਰੀ ਬਿਲਡਿੰਗ ਜਲ ਕੇ ਰਾਖ ਹੋ ਗਈ ਆ, ਤਾਂ ਇਹ ਅੰਦਾਜ਼ਾ ਜ਼ਰੂਰ ਲਗਾਇਆ ਜਾ ਸਕਦਾ ਕਿ ਅੰਦਰ ਕੁਝ ਨਹੀਂ ਬਚਿਆ ਹੋਣਾ। ਜੇ ਕੋਈ ਵਿਅਕਤੀ ਹੋਊਗਾ ਵੀ ਤਾਂ ਅੰਦਰ ਉਹ ਉਹਦੇ ਬਚਣ ਦੇ ਚਾਂਸ ਬਹੁਤ ਜ਼ਿਆਦਾ ਘੱਟ ਹੈ। ਹਾਲਾਂਕਿ ਡੈਥ, ਮੈਂ ਬਾਰ-ਬਾਰ ਕਹਿ ਰਿਹਾ ਕਿ ਡੈਥ ਐਲਾਨੀ ਨਹੀਂ ਗਈ, ਇੱਕ ਕੈਜੂਅਲਟੀ ਇਸ ਅਗਨੀਕਾਂਡ ਦੇ ਵਿੱਚ ਮੰਨਿਆ ਜਾ ਰਿਹਾ ਕਿ ਹੋਈ ਹੈ, ਉਹ ਐਲਾਨ ਦਿੱਤੀ ਗਈ ਹੈ। ਤਾਂ ਇਹ ਸੂਰਤ ਹਾਲ ਇਸ ਸਮੇਂ ਦੇ ਹੈਗੇ ਨੇ। ਲਗਾਤਾਰ ਡੀਜੀਪੀ ਹਿਮਾਚਲ ਹੈ ਉਹ ਵੀ ਆ ਕੇ ਐਸਡੀਆਰਐਫ ਟੀਮ, ਦੇਖੋ ਇੱਕ ਐਨਡੀਆਰਐਫ ਟੀਮ ਹੈ, ਇੱਕ ਐਸਡੀਆਰਐਫ ਟੀਮ ਹੈ, ਤਾਂ ਦੋ ਟੀਮਾਂ ਹੈਗੀਆਂ ਨੇ ਜਿਹੜੀਆਂ ਲਗਾਤਾਰ ਕੰਮ ਕਰ ਰਹੀਆਂ ਬਚਾਅ ਕਾਰਜ ਤੇ। ਉੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਹੋਈਆਂ ਨੇ ਤੇ ਤਮਾਮ ਇੱਕ ਜੁਆਇੰਟਲੀ ਆਪਰੇਸ਼ਨ ਹੈਗਾ ਇਸ ਅਗਨੀਕਾਂਡ ਦੇ ਵਿੱਚ, ਜਦੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨੂੰ ਪੂਰਾ ਮੈਨੇਜ ਕਰਨ ਦੀ, ਕਿਉਂਕਿ ਬੇਹੱਦ ਵੱਡੇ ਪੱਧਰ ਤੇ ਅੱਗ ਲੱਗੀ ਹੈ। ਦੋ ਵਜੇ ਦੀ ਅੱਗ ਲੱਗੀ, ਤਾਂ ਹੁਣ ਤੁਸੀਂ ਕਰੀਬ ਕਰੀਬ ਲਾਈਵ ਅਸੀਂ ਗੱਲਬਾਤ ਕਰ ਰਹੇ ਹਾਂ, ਨੌ ਵੱਜ ਕੇ ਬੱਤੀ ਮਿੰਟ ਹੋ ਚੁੱਕੇ ਨੇ। ਤਾਂ ਦੇਖੋ ਕਿੰਨੇ ਘੰਟੇ ਹੋ ਗਏ ਨੇ ਇਸ ਬਿਲਡਿੰਗ ਨੂੰ ਅੱਗ ਲੱਗੀ, ਲੇਕਿਨ ਹਾਲੇ ਵੀ ਪੂਰੀ ਤਰੀਕੇ ਨਾਲ ਅੱਗ ਜਿਹੜੀ ਹੈਗੀ ਆ ਉਹ ਬੁਝ ਨਹੀਂ ਪਾਈ। ਤਾਂ ਇਹ ਸੂਰਤ ਹਾਲ ਹੈ। ਹਾਲਾਂਕਿ ਜਿਹੜੇ ਪਰਿਵਾਰ
ਜੀ
ਜੁੜੇ ਹੋਏ ਨੇ ਮੁਲਾਜ਼ਮਾਂ ਦੇ ਨਾਲ, ਪਰਿਵਾਰਾਂ ਦੇ ਨਾਲ, ਉਹਨਾਂ ਮੁਲਾਜ਼ਮਾਂ ਦੇ ਨਾਲ, ਤਾਂ ਉਹ ਬੜੇ ਸਦਮੇ ਦੇ ਵਿੱਚ ਹੈਗੇ ਨੇ। ਤਾਂ ਹੁਣ ਹਿਮਾਚਲ ਪ੍ਰਦੇਸ਼ ਦੇ ਜਿਹੜੇ ਸੀਐਮ ਆ ਉਹ ਐਲਾਨਣਗੇ ਜਿਹੜਾ ਪੂਰਾ ਫਾਈਨਲ ਜਿਹੜਾ ਡੇਟਾ ਹੈਗਾ ਉਹ ਸ਼ੇਅਰ ਕਰਨਗੇ ਕਿ ਆਖਿਰਕਾਰ ਕਿੰਨੇ ਲੋਕਾਂ ਦੀ ਕੈਜੂਅਲਟੀ ਹੋਈ, ਕਿੰਨੇ ਜ਼ਖਮੀ ਹੋਏ, ਕਿਹੜੇ ਕਿਹੜੇ ਬਹੁਤ ਕ੍ਰਿਟੀਕਲ ਨੇ, ਇਹ ਸਾਰੀਆਂ ਚੀਜ਼ਾਂ ਦੱਸੀਆਂ ਜਾਣਗੀਆਂ। ਤੇ ਨਾਲ ਨਾਲ ਐਲਾਨ ਕੀਤਾ ਜਾਏਗਾ ਮੁਆਵਜ਼ੇ ਦਾ, ਜਿਹੜੇ ਲੋਕ ਜ਼ਖਮੀ ਹੋਏ ਨੇ ਉਹਨਾਂ ਨੂੰ ਕਿੰਨਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ, ਜਾਂ ਫਿਰ ਜਿਹੜੇ ਕੈਜੂਅਲਟੀ ਹੈਗੀ ਆ ਉਹਨਾਂ ਨੂੰ ਮੁਆਵਜ਼ਾ ਕਿੰਨਾ ਦਿੱਤਾ ਜਾਏਗਾ। ਤਮਾਮ ਚੀਜ਼ਾਂ ਹਿਮਾਚਲ ਦੇ ਸੀਐਮ ਦੱਸਣਗੇ। ਲੇਕਿਨ ਹਾਲ ਫਿਲਹਾਲ ਅਸੀਂ ਦੱਸਾਂਗੇ ਇਸ ਪੂਰੇ ਏਰੀਏ ਦਾ ਹਾਲ। ਇਹ ਪੂਰਾ ਏਰੀਆ ਅਗਰ ਗ੍ਰਾਫਿਕਲੀ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਅਮਨਦੀਪ, ਇਹ ਬਿਲਕੁਲ baddi ਦੇ ਸੈਂਟਰ ਦੇ ਵਿੱਚ ਪੈਂਦਾ।
ਜੀ
ਤਾਂ ਇਹਦੇ ਆਸ-ਪਾਸ ਰੈਜ਼ੀਡੈਂਸ ਏਰੀਆ ਵੀ ਹੈ, ਇਹਦੇ ਆਸ-ਪਾਸ ਫੈਕਟਰੀਆਂ ਵੀ ਹੈ, ਇਹਦੇ ਆਸ-ਪਾਸ ਮਾਰਕੀਟ ਵੀ ਆ, ਕਿਉਂਕਿ baddi ਦੇ ਵਿੱਚ ਬਹੁਤ ਜ਼ਿਆਦਾ ਫੈਕਟਰੀਆਂ ਲੱਗੀਆਂ, ਇਹ ਸਭ ਜਾਣਦੇ ਨੇ।
ਬਿਲਕੁਲ।
ਤਾਂ baddi ਦੇ ਵਿੱਚ ਫੈਕਟਰੀਆਂ ਇਸ ਕਰਕੇ ਲੱਗਦੀਆਂ ਕਿਉਂਕਿ ਇੱਥੇ ਛੋਟਾਂ ਬਹੁਤ ਹੈਗੀਆਂ ਸਰਕਾਰ ਵੱਲੋਂ। ਤਾਂ ਪੰਜਾਬ ਦੇ ਵਿੱਚੋਂ ਬੜੀਆਂ ਫੈਕਟਰੀਆਂ ਇੱਥੇ ਆ ਕੇ ਲੱਗੀਆਂ, ਤਾਂ ਇਹ ਫੈਕਟਰੀ ਹੱਬ ਬਣ ਗਿਆ। ਇੱਥੇ ਫੈਕਟਰੀ ਹੱਬ ਬਣਨ ਦੇ ਕਰਕੇ ਬਹੁਤ ਵੱਡੀਆਂ ਵੱਡੀਆਂ ਬਿਲਡਿੰਗਾਂ ਇੱਥੇ ਹੈਗੀਆਂ ਨੇ ਜਿਹੜੀਆਂ ਫੈਕਟਰੀ ਦੇ ਰੂਪ ਦੇ ਵਿੱਚ ਕੰਮ ਕਰਦੀਆਂ ਨੇ। ਲੇਕਿਨ ਇਹਨਾਂ ਬਿਲਡਿੰਗਾਂ ਦੇ ਵਿੱਚ ਕੀ ਸੇਫਟੀ ਦੇ ਜਿਹੜੇ ਇਕਵਿਪਮੈਂਟ ਆ ਉਹ ਲੱਗੇ ਹੋਏ ਨੇ, ਇਹ ਤਮਾਮ ਸਭ ਤੋਂ ਵੱਡਾ ਵਿਸ਼ਾ ਹੈਗਾ, ਕਿਉਂਕਿ ਜਦੋਂ ਇੱਕ ਜਗ੍ਹਾ ਤੇ ਅੱਗ ਲੱਗਦੀ ਹੈ ਤਾਂ ਉਹ ਤੋਂ ਕਈ ਸਬਕ ਵੀ ਮਿਲਦੇ ਨੇ ਕਿ ਅੱਗੇ ਕੋਈ ਐਸਾ ਹਾਦਸਾ ਨਾ ਹੋ ਜੇ, ਤਾਂ ਉਸ ਹਾਦਸੇ ਨੂੰ ਰੋਕਣ ਦੇ ਲਈ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਿਹੜੀਆਂ ਬਾਕੀ ਫੈਕਟਰੀਆਂ ਹੈਗੀਆਂ ਉਹਨਾਂ ਨੂੰ ਗਾਈਡਲਾਈਨ ਜਾਰੀ ਕੀਤੀਆਂ ਜਾਣ ਤੇ ਜੋ ਸੇਫਟੀ ਇਕਵਿਪਮੈਂਟ ਹੈ ਉਹਨਾਂ ਤੋਂ ਪੂਰੇ ਕਰਵਾਏ ਜਾਣ। ਤਾਂ ਹੁਣ ਦੇਖਣਾ ਹੋਏਗਾ ਕਿ ਇੱਥੋਂ ਕੋਈ ਲੈਸਨ ਲਿਆ ਜਾਂਦਾ ਨਹੀਂ ਲਿਆ ਜਾਂਦਾ, ਕਿਉਂਕਿ ਹਾਲ ਫਿਲਹਾਲ ਕੋਈ ਵੀ ਨਹੀਂ ਚਾਹੁੰਦਾ ਕਿ ਅੱਗ ਲੱਗੇ ਕਿਸੇ ਦੀ ਫੈਕਟਰੀ ਦੇ ਵਿੱਚ, ਤਾਂ ਜਦੋਂ ਇਸ ਤਰ੍ਹਾਂ ਦੀ ਅੱਗ ਲੱਗ ਜਾਂਦੀ ਹੈ ਤਾਂ ਸਬਕ ਵੀ ਉਹ ਤੋਂ ਮਿਲਦੇ ਨੇ। ਤਾਂ ਹੁਣ ਹਾਲ ਫਿਲਹਾਲ ਇਹ ਤਸਵੀਰਾਂ ਨੇ ਲਗਾਤਾਰ ਦਿਖਾ ਰਹੇ ਆ। ਇਹ ਤੋਂ ਪਹਿਲਾਂ ਹੈਲਥ ਮਿਨਿਸਟਰ ਹਿਮਾਚਲ ਪ੍ਰਦੇਸ਼, ਜਿਵੇਂ ਅਸੀਂ ਦੱਸਿਆ ਵੀ ਕਿ ਜ਼ਿਕਰ ਕੀਤਾ ਕਿ ਉਹ ਵੀ ਪਹੁੰਚੇ ਸੀਗੇ, ਉਹਨਾਂ ਨੇ ਦੁੱਖ ਵੀ ਜ਼ਾਹਿਰ ਕੀਤਾ। ਲੇਕਿਨ ਜਿਹੜੇ ਪਰਿਵਾਰ ਹੈਗੇ ਆ ਜਿਨ੍ਹਾਂ ਦੇ ਜੀ ਜਿਹੜੇ ਕਾਫੀ ਕ੍ਰਿਟੀਕਲ ਨੇ ਜਾਂ ਕਿੰਨਾ ਜਿਨ੍ਹਾਂ ਦੇ ਇੱਕ ਵਿਅਕਤੀ ਮਰ ਚੁੱਕਿਆ, ਤਾਂ ਉਹਨਾਂ ਦੇ ਦਿਲਾਂ ਤੇ ਕੀ ਬੀਤਦੀ ਹੋਊਗੀ ਤਾਂ ਅਸੀਂ ਸਹਿਜ ਅੰਦਾਜ਼ਾ ਲਾ ਹੀ ਸਕਦੇ ਆ। ਤਾਂ ਹਾਲ ਫਿਲਹਾਲ ਦੀਆਂ ਤਸਵੀਰਾਂ ਅਸੀਂ ਲਗਾਤਾਰ ਦਿਖਾ ਰਹੇ ਹਾਂ, ਤਾਂ ਇਸ ਨਾਲ ਜੁੜੀ ਪਲ ਪਲ ਦੀ ਅਪਡੇਟ, ਇਸ ਪਰਫਿਊਮ ਫੈਕਟਰੀ ਅਗਨੀਕਾਂਡ ਨਾਲ ਜੁੜੀ ਹਰ ਪਲ ਪਲ ਦੀ ਅਪਡੇਟ ਅਸੀਂ ਦਿੰਦੇ ਰਹਾਂਗੇ ਦਰਸ਼ਕਾਂ ਨੂੰ। ਲੇਕਿਨ ਹਾਲ ਫਿਲਹਾਲ ਇੱਕ ਕੈਜੂਅਲਟੀ ਜ਼ਰੂਰ ਹੋ ਚੁੱਕੀ ਹੈ।
ਪਰ ਰਵਿੰਦਰ, ਜਿਸ ਤਰੀਕੇ ਦੇ ਨਾਲ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਇਹ ਪੂਰਾ ਜਿਹੜਾ ਇਹ ਖੇਤਰ ਹੈਗਾ baddi ਦਾ, ਤਾਂ ਬਹੁਤ ਸਾਰੀਆਂ ਛੋਟੀਆਂ ਵੱਡੀਆਂ ਫੈਕਟਰੀਆਂ ਇੱਥੇ ਹੈਗੀਆਂ ਨੇ, ਰੈਜ਼ੀਡੈਂਸ਼ੀਅਲ ਏਰੀਆ ਹੈਗਾ, ਪਰ ਜਿਸ ਤਰੀਕੇ ਦੇ ਨਾਲ ਜਦੋਂ ਵੀ ਕਿਸੇ ਫੈਕਟਰੀ ਨੂੰ ਲਾਉਣਾ ਹੁੰਦਾ ਤਾਂ ਤਮਾਮ ਜਿਹੜੇ ਦਿਸ਼ਾ ਨਿਰਦੇਸ਼ ਨੇ ਉਹਨਾਂ ਦੀ ਪਾਲਣਾ ਬੇਹੱਦ ਲਾਜ਼ਮੀ ਹੋ ਜਾਂਦੀ ਹੈ ਵੀ ਹਾਂ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕੀਤਾ ਪਰਫਿਊਮ ਬਣਾਉਣ ਵਾਲੀ ਫੈਕਟਰੀ ਹੈ, ਤਾਂ ਲਾਜ਼ਮੀ ਤੌਰ ਦੇ ਉੱਤੇ ਜਦੋਂ ਜਿੰਨੀ ਕੁ ਸਮਝ ਮੈਨੂੰ ਹੈਗੀ ਹੈ ਵੀ ਪਰਫਿਊਮ ਬਣਾਉਣ ਸਮੇਂ ਅਲਕੋਹਲਿਕ ਪ੍ਰੋਡਕਟ ਦਾ ਜਿਹੜਾ ਹੈ ਉਹਦੀ ਵਰਤੋਂ ਜ਼ਰੂਰ ਕੀਤੀ ਜਾਂਦੀ ਹੈ, ਤਾਂ ਇਸ ਦੇ ਉੱਤੇ ਤਾਂ ਸਾਫ਼ ਹੈ ਕਿ ਜਲਣਸ਼ੀਲ ਪਦਾਰਥ ਹੈ ਤਾਂ ਅੱਗ ਲੱਗ ਸਕਦੀ ਹੈ। ਤਾਂ ਕੀ ਜਿਹੜੇ ਤਮਾਮ ਸੇਫਟੀ ਨੋਰਮਸ ਨੇ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਿਆ ਗਿਆ? ਤੇ ਦੂਜੀ ਗੱਲ, ਜਦੋਂ ਕਿਸੇ ਅਜਿਹੀ ਫੈਕਟਰੀ ਦੇ ਵਿੱਚ ਅੱਗ ਲੱਗਦੀ ਹੈ ਤਾਂ ਕੋਈ ਐਗਜ਼ਿਟ ਪੁਆਇੰਟ ਹੁੰਦੇ ਨੇ, ਐਮਰਜੈਂਸੀ ਵੇਲੇ ਜਦੋਂ ਕਿਸੇ ਵੀ ਸਮੇਂ ਅਜਿਹੀ ਸਥਿਤੀ ਬਣ ਜੇ ਤਾਂ ਐਗਜ਼ਿਟ ਪੁਆਇੰਟ ਹੁੰਦੇ ਨੇ, ਕੀ ਫਿਲਹਾਲ ਪਤਾ ਲੱਗ ਸਕੇ ਕਿ ਤਮਾਮ ਜਿਹੜੇ ਦਿਸ਼ਾ ਨਿਰਦੇਸ਼ ਸਨ ਉਹ ਇਸ ਫੈਕਟਰੀ ਦੇ ਵਿੱਚ ਸੀਗੇ, ਖਰੇ ਉਤਰਦੀ ਸੀਗੀ ਇਸ ਫੈਕਟਰੀ?
ਬਿਲਕੁਲ, ਇਹ ਤਾਂ ਗੱਲਾਂ ਉਦੋਂ ਸਪਸ਼ਟ ਹੋਣਗੀਆਂ, ਸਾਹਮਣੇ ਆਉਣਗੀਆਂ ਜਦੋਂ ਰਿਪੋਰਟ ਮਿਲੇਗੀ। ਇਸ ਪੂਰੇ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਦੇ ਲਈ ਇੱਕ ਟੀਮ ਗਠਿਤ ਕਰ ਦਿੱਤੀ ਗਈ ਆ, ਉਹ ਇਨਵੈਸਟੀਗੇਸ਼ਨ ਕਰੇਗੀ ਕਿ ਆਖਿਰਕਾਰ ਇਸ ਫੈਕਟਰੀ ਦੇ ਵਿੱਚ ਕੀ ਨੋਰਮਸ ਪੂਰੇ ਕੀਤੇ ਗਏ ਸੀ ਇਸ ਫੈਕਟਰੀ ਵੱਲੋਂ, ਕਿਉਂਕਿ ਜਿਹੜੇ ਫਸਟ ਲੁੱਕ ਦੇ ਵਿੱਚ ਦੇਖਿਆ ਜਾ ਰਿਹਾ ਕਿ ਜੋ ਇਹ ਬਿਲਡਿੰਗ ਦੇਖੀ ਜਾ ਰਹੀ ਆ ਤਾਂ ਉਸ ਤੋਂ ਇਹ ਸਮਝ ਜ਼ਰੂਰ ਆ ਰਿਹਾ ਕਿ ਇਹ ਬਿਲਡਿੰਗ ਬਹੁਤ ਪੁਰਾਣੀ ਬਣੀ ਹੋਈ ਆ। ਜਦੋਂ ਕੋਈ ਬਿਲਡਿੰਗ ਬਹੁਤ ਪੁਰਾਣੀ ਬਣੀ ਹੋਵੇ, ਕਈ ਦਹਾਕੇ ਹੋ ਗਏ ਹੋਣ ਉਹਨੂੰ, ਉਸ ਬਿਲਡਿੰਗ ਦੇ ਵਿੱਚ ਸੇਫਟੀ ਨੋਰਮ ਅੱਜ ਦੇ ਤਰੀਕੇ ਦੇ ਨਹੀਂ ਹੋਣਗੇ, ਇਹ ਤਾਂ ਅਸੀਂ ਸਪਸ਼ਟ ਤੌਰ ਤੇ ਕਹਿ ਹੀ ਸਕਦੇ ਹਾਂ, ਕਿਉਂਕਿ ਜਿਹੜੀਆਂ ਨਵੀਆਂ ਬਿਲਡਿੰਗਾਂ ਉਹਨਾਂ ਨੂੰ ਬਣਾਉਣ ਲਈ ਜ਼ਰੂਰ ਸੇਫਟੀ ਨੋਰਮਸ ਦਾ ਧਿਆਨ ਰੱਖਿਆ ਜਾਂਦਾ, ਲੇਕਿਨ ਜਿਹੜੀਆਂ ਪੁਰਾਣੀਆਂ ਬਿਲਡਿੰਗਾਂ ਉਹਨਾਂ ਦੇ ਸੇਫਟੀ ਨੋਰਮ ਇੰਨੇ ਜ਼ਿਆਦਾ ਅਪਡੇਟ ਨਹੀਂ ਹੁੰਦੇ।
ਜੀ
ਤਾਂ ਹੁਣ ਤੁਹਾਨੂੰ ਇਹ ਥੋੜਾ ਜਿਹਾ ਜ਼ਮੀਨੀ ਹਕੀਕਤ ਥੋੜੀ ਦੱਸ ਦਿੰਦੇ ਆ। ਮੈਂ ਕਹੂੰਗਾ ਕੈਮਰਾਮੈਨ ਕਿ ਚੌਥੀ ਮੰਜ਼ਲ ਤੇ ਜਿਹੜੀ ਹੈਗੀ ਆ ਉਹ ਕੈਮਰੇ ਦੀ ਨਜ਼ਰ ਉੱਥੇ ਕਰੇ। ਚੌਥੀ ਮੰਜ਼ਲ ਤੋਂ ਕਈ ਇੱਕ ਦੋ ਵਿਅਕਤੀਆਂ ਨੇ ਉੱਥੋਂ ਛਾਲਾਂ ਮਾਰੀਆਂ।
ਜੀ
ਤੀਸਰੀ ਮੰਜ਼ਲ ਤੋਂ, ਜਿੱਥੇ ਤੀਸਰੀ ਮੰਜ਼ਲ ਤੇ ਵੀ ਕਰਦੇ ਜ਼ਰਾ, ਤੀਸਰੀ ਮੰਜ਼ਲ ਤੋਂ ਵੀ ਇੱਕ ਦੋ ਵਿਅਕਤੀਆਂ ਨੇ ਛਾਲਾਂ ਮਾਰੀਆਂ, ਕਿਉਂਕਿ ਉੱਤੇ ਪੂਰੇ ਫਸ ਗਏ ਸੀ, ਅੰਦਰ ਕੋਈ ਐਗਜ਼ਿਟ ਦਾ ਕੋਈ ਰਸਤਾ ਨਹੀਂ ਸੀਗਾ। ਬਿਲਡਿੰਗ ਬਹੁਤ ਵੱਡੀ ਸੀਗੀ ਲੇਕਿਨ ਐਗਜ਼ਿਟ ਗੇਟ ਬਹੁਤ ਘੱਟ ਸੀਗੇ, ਤਾਂ ਇਸ ਕਰਕੇ ਜਿਹੜੇ ਅੰਦਰ ਲੋਕ ਫਸ ਗਏ ਤਾਂ ਉਹ ਲੋਕ ਭੱਜਣ ਦੇ ਵਿੱਚ ਅਸਮਰਥ ਵੀ ਰਹੇ। ਕੁਝ ਲੋਕ ਕੁਝ ਲੋਕਾਂ ਨੂੰ ਕੱਢ ਲਿਆ ਗਿਆ, ਕਿਉਂਕਿ ਕੁਝ ਲੋਕ ਖਿੜਕੀਆਂ ਦੇ ਜ਼ਰੀਏ ਖਿੜਕੀਆਂ ਸ਼ੀਸ਼ੇ ਤੋੜ ਕੇ ਬਾਹਰ ਕੁੱਦਣ ਦੀ ਕੋਸ਼ਿਸ਼ ਵੀ ਕਰ ਰਹੇ ਸੀ, ਉਹਨਾਂ ਨੂੰ ਐਨਡੀਆਰਐਫ ਦੀ ਟੀਮ ਵੱਲੋਂ ਜਿਹੜਾ ਕੋਸ਼ਿਸ਼ ਕੀਤੀ ਗਈ, ਉਹਨਾਂ ਨੂੰ ਬਚਾਇਆ ਵੀ ਗਿਆ, ਕੁਝ ਲੋਕਾਂ ਨੂੰ ਨਾਲ ਦੇ ਹਸਪੀਟਲ ਦੇ ਵਿੱਚ ਭੇਜਿਆ ਗਿਆ, ਤਾਂ ਕੁਝ ਲੋਕਾਂ ਨੂੰ ਪੀਜੀਆਈ ਭੇਜਿਆ ਗਿਆ। ਹਾਲਾਂਕਿ ਜਿਹੜਾ ਇੱਕ ਵਿਅਕਤੀ ਜਿਹਦੀ ਡੈਥ ਹੋਈ ਆ, ਉਹ ਵੀ ਪੀਜੀਆਈ ਲਿਜਾਇਆ ਜਾ ਰਿਹਾ ਸੀ। ਤਾਂ ਗ੍ਰਾਫਿਕਲੀ ਦੱਸ ਰਹੇ ਹਾਂ ਅਸੀਂ, ਆਪਣੇ ਦਰਸ਼ਕਾਂ ਨੂੰ ਸਮਝਣ ਦੇ ਵਿੱਚ ਥੋੜੀ ਆਸਾਨੀ ਹੋਏਗੀ ਕਿ ਇਹ ਬਿਲਡਿੰਗ ਜਿਹੜੀ ਹੈਗੀ ਹੈ ਪੁਰਾਣੀ ਬਣੀ ਹੋਈ ਆ, ਪੁਰਾਣੀ ਬਿਲਡਿੰਗ ਪੁਰਾਣੇ ਨੋਰਮਸ ਦੇ ਤਰੀਕੇ ਦੇ ਨਾਲ ਬਣਾਈ ਜਾਂਦੀ ਆ। ਤਾਂ ਇਹ ਬਿਲਡਿੰਗ ਦੇ ਵਿੱਚ ਉੱਪਰ ਤਿੰਨ ਮੰਜ਼ਿਲਾ, ਇੱਕ ਗਰਾਊਂਡ ਫਲੋਰ ਲਾ ਕੇ ਚਾਰ ਮੰਜ਼ਿਲਾ। ਤਾਂ ਇਹ ਬਿਲਡਿੰਗ ਦੇ ਵਿੱਚ ਚਾਰੇ ਮੰਜ਼ਿਲਾਂ ਦੇ ਵਿੱਚ ਉਹ ਮੁਲਾਜ਼ਮ ਕੰਮ ਕਰਦੇ ਸੀਗੇ। ਕੰਮ ਕਾਹਦਾ ਕਰਦੇ ਸੀ? ਪਰਫਿਊਮ, ਕਾਸਮੈਟਿਕ ਜਿਹੜਾ ਬਣਦਾ, ਉਹਦਾ ਇਹ ਇੱਥੇ ਕੰਮ ਚੱਲ ਰਿਹਾ ਸੀ। ਤਾਂ ਇਹ ਗ੍ਰਾਫਿਕਲੀ ਚੀਜ਼ਾਂ ਸਮਝਣ ਲਈ ਜਿਹੜੀਆਂ ਹੈਗੀਆਂ, ਇਹ ਖੁਦ ਡੀਜੀਪੀ ਵੀ ਪਹੁੰਚੇ ਹੋਏ ਨੇ।
ਜੀ
ਥੋੜਾ ਕੋਲੇ ਜਾ ਕੇ ਆਪਾਂ ਦੱਸ ਵੀ ਦਿੰਨੇ ਆ, ਦੇਖ ਲੈਂਦੇ ਆ ਕਿ ਉਹ ਗੱਲਬਾਤ ਵੀ ਕਰ ਰਹੇ ਨੇ ਐਸਐਸਪੀ ਨਾਲ, ਬਾਕੀ ਸੰਬੰਧਿਤ ਜਿਹੜੇ ਉਹਨਾਂ ਦੇ ਜੂਨੀਅਰ ਅਫਸਰ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰ ਰਹੇ ਨੇ, ਸਥਿਤੀ ਦਾ ਜਾਇਜ਼ਾ ਲੈ ਰਹੇ ਨੇ, ਖੁਦ ਆ ਕੇ ਇੱਥੇ ਸਮਝ ਰਹੇ ਨੇ, ਕਿਉਂਕਿ ਐਫ ਆਈ ਆਰ ਲਾਜ਼ਮੀ ਤੌਰ ਤੇ ਇਸ ਪੂਰੇ ਮਸਲੇ ਦੇ ਵਿੱਚ ਜ਼ਰੂਰ ਹੋਏਗੀ, ਤਾਂ ਉਹਦੇ ਵਿੱਚ ਅੱਗੇ ਇਨਵੈਸਟੀਗੇਸ਼ਨ ਕੀਤੀ ਜਾਏਗੀ, ਤਾਂ ਉਹਦੇ ਚੋਂ ਸਪਸ਼ਟ ਹੋਏਗਾ ਕਿ ਆਖਿਰਕਾਰ ਗਲਤੀ ਕੀਤੀ ਸੀ, ਨੋਰਮਸ ਕਿਹਨੇ ਫਾਲੋ ਨਹੀਂ ਕੀਤੇ। ਤਮਾਮ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟ ਹੋਣਗੀਆਂ। ਡੀਜੀਪੀ ਸਾਹਿਬ ਸਾਡੇ ਨਾਲ ਹੋਣਗੇ, ਪਹਿਲਾਂ ਵੀ ਗੱਲ ਕਰ ਚੁੱਕੇ ਨੇ ਕਿ ਲਾਈਵ ਇਹਨਾਂ ਨਾਲ ਗੱਲਬਾਤ ਕਰਦੇ ਆ। ਡੀਜੀਪੀ ਸਾਹਿਬ, ਪਹਿਲਾਂ ਤਾਂ ਥੋੜਾ ਇਹਦਾ ਬਰੀਫ ਕਰ ਦਿਓ ਕਿ ਹੁਣ ਦੀ ਸਥਿਤੀ ਕੀ ਹੈਗੀ।
देखिए, ऐसा है कि आप भी देख रहे हैं कि हमारे साथ सीपीएस साहब भी हैं और एसपी इल्मा अफरोज भी हैं। देखिए, आग अभी तक खत्म नहीं हुई और आग की लपटें अभी तक चल रही हैं। तो जो आप देख रहे हैं फायर टेंडर्स हैं, ये आग को बुझाने की कोशिश कर रहे हैं। और आपने देखा बिल्डिंग अनस्टेबल सी लग रही है और दिन रात हम काम करेंगे और मेरे को लगता है सुबह तक थोड़ी स्थिति साफ होगी।
ਕੱਲ ਹੀ ਮੈਨੂੰ ਲੱਗਦਾ ਕਿ ਬਚਾਓ ਕਾਰਜ ਜਿਹੜਾ ਅੰਦਰ ਜਾ ਕੇ ਉਹ ਕੱਲ ਹੋ ਪਾਏਗਾ, ਅੱਜ ਤਾਂ ਹੋ ਨਹੀਂ ਪਾਏਗਾ, ਸੰਭਵ ਨਹੀਂ।
नहीं नहीं, अभी तो नहीं हो पाएगा। पहले तो आप देख रहे हैं आग है, दूसरा बिल्डिंग अनस्टेबल है, तीसरा इसमें अंदर नॉक्शियस गैसेस जो बोलते हैं, जो खतरनाक गैसेस वो अंदर हैं, जिसके कारण अभी तो संभव नहीं होगा। हम स्थिति की जायजा ले रहे हैं, हमारे साथ सीपीएस साहब भी हैं और जैसे स्थिति बेहतर होगी फर्स्ट अपॉर्चुनिटी पे हम अंदर जाएंगे और जो बचाव कार्य है वो करेंगे।
सर, कौन कौन सी टीमें लगी हुई हैं अंदर आपके? तो डिपार्टमेंट है ही है।
देखिए, ऐसा है, देखिए हिमाचल पुलिस लगी हुई है, एनडीआरएफ लगी हुई है, हमारी स्टेट डिजास्टर रिस्पांस फोर्स लगी हुई है, हमारे कमांडोज लगे हुए हैं, फायर सर्विसेज हिमाचल प्रदेश की लगी हुई है, पंजाब की लगी हुई है, आ, कई फैक्ट्रियाज हैं यहाँ बड़ी बड़ी जिनके अपने फायर टेंडर्स हैं वो भी लगे हुए हैं। कुल मिला के और प्रशासन के आप देख रहे हैं सीपीएस साहब भी हैं यहाँ, सब लगे हुए हैं और हम चाहते हैं कि आग पे काबू हो, उसके बाद जो रिलीफ और रेस्क्यू जो भी एफर्ट्स हैं उसके बाद।
सीपीएस ਸਾਹਿਬ ਨੇ ਵੀ ਜ਼ਿਕਰ ਕੀਤਾ ਥਾ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਆ, ਉਹ ਤਾਂ ਕਨਫਰਮ ਹੈਗੀ ਆ ਇੱਕ ਵਿਅਕਤੀ ਦੀ ਮੌਤ?
देखिए, हाँ, एक एक अनफॉर्चुनेटली एक व्यक्ति की मौत हुई है, लेकिन अभी हम सारा जायजा ले रहे हैं। It is too early to comment. और अभी जैसे मैंने बताया कि फर्स्ट जो टास्क हमारा है कि आग पे काबू किया जाए।
ਐਫ ਆਈ ਆਰ ਦਰਜ ਕਰ ਲਈ ਹੈ ਕਿਉਂਕਿ ਬੜੀ ਇੰਪੋਰਟੈਂਟ ਚੀਜ਼ ਹੈਗੀ ਆ, ਤਾਂ ਉਹਦੇ ਚ ਕੋਈ ਇਹ ਪਤਾ ਲੱਗਿਆ ਕਿ ਕਿਉਂਕਿ ਪੁਰਾਣੀ ਬਿਲਡਿੰਗ ਬਣੀ ਹੈ, ਜਿੱਥੋਂ ਤੱਕ ਮੈਂ ਸਮਝ ਪਾ ਰਿਹਾ ਕਿ ਉਹ ਬਹੁਤ ਪੁਰਾਣੀ ਬਿਲਡਿੰਗ ਬਣੀ ਹੋਈ ਆ, ਉਹਦੇ ਕਰਕੇ ਜਿਹੜੇ ਨਾਰਮਸ ਹੈਗੇ ਉਹ ਅਪਡੇਟ ਕਈ ਵਾਰ ਨਹੀਂ ਹੁੰਦੇ।
कर लिए कर लिए कर लिए कर लिए कर लिए।
ਜਿਹੜੇ ਹੁਣ ਫਾਇਰ ਨਾਰਮਸ ਨਵੇਂ ਬਣ ਜਾਂਦੇ ਆ, ਤਾਂ ਜਦੋਂ ਬਿਲਡਿੰਗ ਬਣਾਈ ਜਾਂਦੀ ਹੈ ਤਾਂ ਨਵੇਂ ਜਿਹੜੇ ਇਕਵਿਪਮੈਂਟ ਲਗਾਏ ਜਾਂਦੇ।
ऐसा है जी, पहला तो ਅਸੀਂ रिस्क्यू करना है तो रिलीफ करना है। ये जो इन्वेस्टिगेशन ये बाद में हो जाएगी, ठीक है, वो चलती रहेगी, but the first priority is rescue and relief. आप देख रहे हैं, और फायर पे कंट्रोल। उसके बाद ये सब एविडेंस हम कलेक्ट करते जा रहे हैं और मुझे आशा है कि फॉरेंसिक साइंस की टीम भी सुबह तक आ पाएगी, क्योंकि वो एंटर तभी करेगी जब बिल्डिंग सेफ होगी, क्लियरेंस होगी।
जब आपकी तरफ से क्लियरेंस दी। धन्यवाद सर। धन्यवाद सर। आप ही थोड़ा बता दिए क्योंकि वो कुछ पॉलिटिकल सवाल उनसे नहीं कर सकते लेकिन आपसे कर सकते हैं। तो क्या रिलीफ का क्या सरकार ने कुछ दिया है कि, किसी तरीके का, क्योंकि आप विधायक भी हैं तो आपको आवाज तो लाजमी आपने उठाना ही है कि आप इनको कुछ रिलीफ मिले, कुछ मुआवजा मिले या कुछ ऐसा।
रिलीफ जी, रिलीफ के लिए जो उनका मेडिकल ट्रीटमेंट है वो फ्री सरकार ने कर दिया है और ऑनरेबल मुख्यमंत्री शायद सवेरे विजिट करेंगे, तो अभी रात को उनसे फाइनल हो जाएगा।
अच्छा, आएंगे। अच्छा जी।
तो उनका संभावना निन्यानवे परसेंट बन गई है कि वो कल यहाँ विजिट करेंगे और उनके मुखारबिंद से ही जो है वो रिलीफ उनको जो हताहत हुए, पहले तो यही नहीं कि हताहत हुए कितने हैं और जो जिनका इलाज होगा उनका इलाज फ्री अनाउंसमेंट कर दिया और मैजिस्ट्रेटी जांच जो है उसके आदेश सरकार ने कर दिए हैं।
हम्म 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 ਹੂੰ ਅੱਛਾ, ਕਿਸ ਜਿਹੜੇ ਮੁਲਾਜ਼ਮ ਸੀਗੇ, ਕਿਸ ਲੈਵਲ ਦੇ ਮੁਲਾਜ਼ਮ, ਕੋਈ ਸੀਨੀਅਰ ਡੈਜ਼ਿਗਨੇਸ਼ਨ ਵੀ ਹੋਊਗੀ, ਕੁਝ ਜਿਹੜੇ ਲੇਬਰ ਹੋਊਗੀ, ਲੇਬਰ ਵੀ ਹੋਏਗੀ ਇਹਦੇ ਵਿੱਚ, ਸਾਰੇ ਤਰ੍ਹਾਂ ਦੇ ਮੁਲਾਜ਼ਮ?
ਜ਼ਿਆਦਾ ਲੇਬਰਸ ਹੈਗੀ ਹੈ, ਕਰੀਬ ਛਿਆਸੀ ਸਤਾਸੀ ਲੋਕ ਇੱਥੇ ਕੰਮ ਕਰਦੇ ਸੀਗੇ, ਜਿਨ੍ਹਾਂ ਚੋਂ ਸੱਤ ਉਹਨਾਂ ਦਾ ਸਟਾਫ ਸੀਗਾ, ਬਾਕੀ ਸਾਰੀ ਲੇਬਰ ਸੀ।
ਅੱਛਾ, ਇਹ ਹੁਣ ਕਿੰਨੇ ਅੰਦਰ ਟੋਟਲ ਕਿੰਨੇ ਸੀਗੇ ਜਾਂ ਕਿੰਨੇ ਨਿਕਾਲੇ?
ਨੌ ਜਿਹੜੇ ਬੰਦੇ ਮਿਸਿੰਗ ਹੈ ਟੋਟਲ, ਜਿਹੜਾ ਸਾਡਾ ਜੋ ਅਸੀਂ ਪ੍ਰਸ਼ਾਸਨ ਨੇ ਹੁਣ ਤੱਕ ਰੈਕੀ ਕੀਤੀ ਹੈ, ਨੌ ਬੰਦੇ ਮਿਸਿੰਗ ਨੇ, ਤੀਹ ਬੰਦੇ ਜਿਹੜੇ ਹਸਪੀਟਲਾਈਜ਼ ਕੀਤੇ ਨੇ, ਇੱਕ ਦੀ ਡੈਥ ਕਨਫਰਮ ਹੋ ਗਈ ਹੈ, ਬਾਕੀ ਜਿਹੜੇ ਹੈਗੇ ਆ ਉਹ ਆਪਣੇ ਸੇਫ ਨੇ।
ਧੰਨਵਾਦ ਜੀ ਗੱਲਬਾਤ।
Thank you.
ਤਾਂ ਤਸਵੀਰਾਂ ਇੱਕ ਵਾਰ ਫਿਰ ਤੋਂ ਦਿਖਾ ਦਿੰਦੇ ਹਾਂ ਅਸੀਂ।
ਤਾਂ ਰਵਿੰਦਰ, ਤੁਸੀਂ ਲਗਾਤਾਰ ਬਣੇ ਰਹੋ, ਪਰ ਖਾਸ ਤੌਰ ਦੇ ਉੱਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਫੈਕਟਰੀ ਨੂੰ ਅੱਗ ਲੱਗੀ ਹੈ ਤੇ ਇਸ ਦੇ ਉੱਤੇ ਕਵਰੇਜ ਲਗਾਤਾਰ ਜਾਰੀ ਹੈ। ਇੱਥੇ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This headline is sponsored by Sundar Jewellers, Chandigarh का सबसे भरोसेमंद jewellery brand Sundar Jewellers, Sunday open.
Himachal Pradesh ਦੇ baddi ਦੀ ਫੈਕਟਰੀ ਦੇ ਵਿੱਚ ਲੱਗੀ ਭਿਆਨਕ ਅੱਗ। ਹੁਣ ਤੱਕ ਇਕਤਾਲੀ ਲੋਕਾਂ ਨੂੰ ਸੁਰੱਖਿਅਤ ਕੱਢਿਆ ਗਿਆ ਬਾਹਰ, ਉੱਨੀ ਜ਼ਖਮੀਆਂ ਨੂੰ ਹਸਪਤਾਲ 'ਚ ਕਰਵਾਇਆ ਗਿਆ ਦਾਖਲ। ਬਾਬਾ ਬਕਾਲਾ ਤੋਂ ਆਪ ਵਿਧਾਇਕ ਦੀਆਂ ਵਧੀਆਂ ਮੁਸ਼ਕਲਾਂ, ਵਾਰ-ਵਾਰ ਪੇਸ਼ ਨਾ ਹੋਣ ਤੇ ਅਦਾਲਤ ਨੇ ਗ੍ਰਿਫਤਾਰੀ ਵਾਰੰਟ।